ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਵੇਲਾ 5:13 ਹੋਏ ਆ। ਮੈਂ ਵੈਂਕੂਵਰ ਨੂੰ ਜਾ ਰਿਹਾ। ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ। ਮੇਰਾ ਨਾ ਅੱਜ ਡੇ ਟ੍ਰਿਪ ਹੈ। ਮੈਂ ਵੈਸੇ ਤਾਂ ਕੁਛ ਖਾਸ ਹੈ ਨਹੀਂ ਸੀ, ਸੋ ਮੈਨੂੰ ਵੈਂਕੂਵਰ ਤੋਂ ਕਾਲ ਆ ਗਈ, ਕਿਸੇ ਨੂੰ ਮਿਲਣ ਜਾਣਾ ਸੀ। ਨਾਲੇ ਮੰਮੀ, ਮੈਂ ਕਿਹਾ ਮੰਮੀ ਆਜੋ ਤੁਹਾਨੂੰ ਨਾਨਕੇ ਛੱਡ ਆਈਏ, ਸਾਡੇ ਨਾਨਕੇ ਵੀ ਵੈਂਕੂਵਰ ਆ। ਤੋਂ ਅਸੀਂ ਫਿਰ ਸਵੇਰੇ ਸਵੇਰੇ ਅਰਲੀ ਮਾਰਨਿੰਗ ਦੀ ਫਲਾਈਟ ਲਈ ਅਤੇ ਅਸੀਂ ਵੈਂਕੂਵਰ ਨੂੰ ਜਾ ਰਹੇ ਸੀ। ਮੈਂ ਕਿਹਾ ਚੱਲ ਨਾਲੇ ਜਾਂਦੇ ਜਾਂਦੇ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ, ਥੋੜ੍ਹਾ ਜਿਹਾ ਏਅਰਪੋਰਟ ਦਿਖਾ ਦਈਏ ਵੈਂਕੂਵਰ ਦਾ ਅਤੇ ਆਪਣਾ ਇੱਧਰ ਦਾ ਟੋਰਾਂਟੋ ਦਾ। ਅਸੀਂ ਇੱਧਰ ਪਾਰਕਿੰਗ ਜਿਹੜੀ ਬਿਲਡਿੰਗ ਇੱਧਰਲੇ ਪਾਸੇ ਸਾਈਡ 'ਤੇ, ਉੱਧਰ ਬਿਲਡਿੰਗ 'ਚ ਪਾਰਕਿੰਗ ਲਾ ਕੇ, ਟੋਰਾਂਟੋ ਪੀਅਰਸਨ ਦੀ ਹੈਗੀ ਨਾ ਇਹ, ਉਹਦੇ 'ਤੇ ਵਾਈ ਕਾਊਂਟ 'ਤੇ, ਅਤੇ ਵਾਈ ਕਾਊਂਟ 'ਤੇ ਉੱਥੇ ਗੱਡੀ ਪਾਰਕ ਕਰਕੇ ਅਤੇ ਮੋਸਟਲੀ ਸਾਰੇ ਜਿਹੜੇ ਆਹ ਦੇਖੋ ਪਾਇਲਟ ਵਗੈਰਾ ਵੀ ਇੱਧਰ ਹੀ ਪਾਰਕ ਕਰਕੇ ਜਾਂਦੇ ਆ। ਸੋ ਇੱਥੋਂ ਪਾਰਕ ਕਰਕੇ ਅਸੀਂ ਟਰਮੀਨਲ 'ਤੇ ਜਾਣਾ। ਟਰਮੀਨਲ 'ਤੇ ਜਾਣ ਲਈ ਸਾਨੂੰ ਟ੍ਰੇਨ ਲੈ ਕੇ ਜਾਣਾ ਪੈਣਾ, ਕਿਉਂਕਿ ਇੱਧਰੋਂ ਫਿਰ ਜੇ ਤੁਸੀਂ ਉੱਦਾਂ ਤੁਰ ਕੇ ਜਾਣਾ ਹੋਵੇ ਤਾਂ ਪਤਾ ਨਹੀਂ ਕਿੰਨੀ ਦੂਰ ਆ। ਸੋ ਅਸੀਂ ਟ੍ਰੇਨ ਲੈ ਕੇ ਪਹੁੰਚ ਗਏ। ਮਤਲਬ ਟ੍ਰੇਨ ਤਾਂ ਲੰਘ ਗਈ, ਟ੍ਰੇਨ ਬਹੁਤ ਭਰੀ ਹੋਈ ਸੀ, ਤਾਂ ਮੈਂ ਬੜਾ ਟ੍ਰੇਨ ਨੂੰ ਨਾ ਸ਼ੂਟ ਨਹੀਂ ਕੀਤਾ। ਮੈਂ ਕਿਹਾ ਚੱਲ ਲੋਕੀ ਕਹਿਣਗੇ ਸਾਡੇ ਮੂੰਹ 'ਤੇ ਕੈਮਰਾ ਲਾਇਆ ਹੋਇਆ। ਅਤੇ ਉੱਥੋਂ ਹੁਣ ਅਸੀਂ ਟ੍ਰੇਨ ਲੈ ਕੇ ਅਤੇ ਇੱਧਰ ਆ ਗਏ ਹਾਂ ਟਰਮੀਨਲ 'ਤੇ ਆਪਣੇ। ਹਨੇਰਾ ਵਾ ਹਾਲੇ, ਕਿਉਂਕਿ ਇਹ ਵਿੰਟਰਸ ਹੈ। ਇਹ I think ਤਰੀਕ ਹੈਗੀ ਹੈ, ਮੈਨੂੰ ਲੱਗਦਾ ਇਹ 27 ਜਾਂ 28 ਅਪ੍ਰੈਲ ਦਾ ਦਿਨ ਸੀਗਾ ਜਿੱਦਣ ਮੈਂ ਵੈਂਕੂਵਰ ਗਿਆ ਸੀ। ਅੱਜ ਹਫ਼ਤਾ ਕੁ ਉੱਤੇ ਹੋ ਗਿਆ, ਅੱਜ ਮੈਂ ਇਹਨੂੰ ਰਿਕਾਰਡ ਕਰ ਰਿਹਾ। ਮੈਨੂੰ ਨਾ ਟੋਰਾਂਟੋ ਏਅਰਪੋਰਟ ਦੀ ਇੱਕ ਬੜੀ ਵਧੀਆ ਚੀਜ਼ ਲੱਗਦੀ ਜਿਹੜੀ ਆਪਣੇ, ਮੈਂ ਬਾਹਲੇ ਏਅਰਪੋਰਟ ਤਾਂ ਗਿਆ ਵੀ ਨਹੀਂ ਐਵੇਂ ਮੈਂ ਕਹਾਂ, ਬਟ ਆਪਣੇ ਇੰਡੀਆ ਨਹੀਂ ਹੁੰਦੀ। ਜੇ ਤੁਸੀਂ ਕਿਸੇ ਨੂੰ ਛੱਡਣ ਜਾਓ ਤਾਂ ਇਹਦੇ 'ਚ ਨਾ ਤੁਸੀਂ ਆਲ ਦਾ ਵੇ ਬੰਦੇ ਨੂੰ ਸਿਕਿਉਰਿਟੀ ਤੱਕ ਛੱਡ ਕੇ ਆ ਸਕਦੇ ਹੋ, ਤੁਹਾਨੂੰ ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਅਸੀਂ ਸਿਕਿਉਰਿਟੀ ਪਾਸ ਕਰ ਗਏ। ਮੰਮੀ ਤੋਂ ਮੇਰੇ ਤੋਂ ਤੁਰਿਆ ਨਹੀਂ ਸੀ ਜਾਂਦਾ, ਤਾਂ ਮੈਂ ਉਹ ਜਿਹੜੇ ਉਹ ਬੱਗੀਆਂ ਜਿਹੀਆਂ ਲਈ ਫਿਰਦੇ ਹੁੰਦੇ ਆ, ਕਾਰਟ ਜਿਹਨੂੰ ਕਹਿੰਦੇ ਆ, ਟਰੈਵਲ ਕਾਰਟ ਜੀ, ਉਹਦੇ 'ਚ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਸਾਨੂੰ ਇਹਦੇ 'ਚ ਹੀ ਲੈ ਜਾਓ। ਮੈਂ ਪਹਿਲੀ ਵਾਰ ਬੈਠਾ। ਚਲੋ ਮੰਮੀ ਦਾ ਇਹ ਫਾਇਦਾ ਹੋ ਗਿਆ, ਕਿੰਨੀ ਵਾਕ ਜਿਹੜੀ ਆ ਉਹ ਬਚ ਜਾਣੀ ਹੈ। ਫਲਾਈਟ ਤਾਂ ਹਾਲੇ ਬਹੁਤ ਟਾਈਮ ਆ, ਅਸੀਂ ਥੋੜ੍ਹਾ ਅਰਲੀ ਆ ਗਏ ਅਤੇ ਅਸੀਂ ਆ ਕੇ ਇੱਥੇ ਬੈਠਾਂਗੇ ਅਜੇ ਏਅਰਪੋਰਟ 'ਤੇ। ਬ੍ਰੇਕਫਾਸਟ ਵੀ ਇੱਥੇ ਟਿਮ ਹੋਟਲ ਦਾ ਬ੍ਰੇਕਫਾਸਟ ਕਰਾਂਗੇ। ਸਾਡੇ ਨਾਲ ਇੱਕ ਬੰਦਾ ਹੁੰਦਾ ਸੀ ਅਤੇ ਉਹਨੇ ਟਿਮ ਹੋਟਲ ਨਹੀਂ ਕਹਿਣਾ, ਉਹਨੇ ਕਹਿਣਾ ਟਿਮ ਹੋਟਲ ਤੋਂ ਚਾਹ ਲੈ ਆਓ। ਸੋ ਮੈਂ ਤਾਂ ਕਰਕੇ ਫਨੀ ਵੇ 'ਚ ਟਿਮ ਹੋਟਲ ਕਹਿਣਾ।
ਮੈਂ ਕਿਹਾ ਚੱਲ ਟਿਮ ਹਾਰਟਨ ਤੋਂ ਚਾਹ ਕੌਫੀ ਫੜ ਲਈ, ਪਰ ਟਿਮ ਹਾਰਟਨ ਤੇ ਲਾਈਨ ਬਹੁਤ ਲੰਬੀ ਸੀ। ਐਕਚੁਅਲੀ ਕੀ ਸਿਸਟਮ ਹੈ ਨਾ, ਜਿਵੇਂ ਵੀਕ ਡੇ ਹੈ, ਪਹਿਲੀ ਗੱਲ ਇਹ ਵੀਕ ਡੇ ਸੀ, I think Friday ਸੀ, ਕੋਈ ਇੱਦਾਂ ਦਾ ਵੀਕ ਡੇ ਸੀ। ਅਤੇ ਵੀਕ ਡੇ ਦੇ ਵਿੱਚ ਬਹੁਤ ਲੋਕ ਟਰੈਵਲ ਕਰਦੇ ਆ ਕੰਮਾਂ ਕਾਰਾਂ ਲਈ। ਫਿਰ ਫਰਾਈਡੇ ਸੀ, ਫਿਰ ਅੱਗੇ ਲੌਂਗ ਵੀਕਐਂਡ ਆ ਰਿਹਾ ਸੀ, ਮਤਲਬ ਲੌਂਗ ਵੀਕਐਂਡ ਅੱਗੇ ਵੀਕਐਂਡ ਆ ਰਿਹਾ ਸੀ, ਸੈਟਰਡੇ ਸੰਡੇ ਸੀ ਨਾ। ਸੋ ਮੋਸਟਲੀ ਲੋਕਾਂ ਨੂੰ ਹੁੰਦਾ ਵੀ ਇੱਥੋਂ ਨਿਕਲ ਜਾਈਏ, ਫਰਾਈਡੇ ਨੂੰ ਛੁੱਟੀ ਲੈ ਲੈਂਦੇ ਆ, ਲੌਂਗ ਵੀਕਐਂਡ ਬਣਾ ਲੈਂਦੇ ਆ, ਕਈਆਂ ਦੇ ਵੈਸੇ ਹੀ ਫਰਾਈਡੇ ਆਫ ਆ। ਸੋ ਸਾਰੇ ਬੰਦੇ ਇਹ ਸੋਚਦੇ ਵੀ ਸਵੇਰੇ ਸਵੇਰੇ ਏਅਰਪੋਰਟ ਤੋਂ ਫਲਾਈਟਾਂ ਖਾਲੀ ਹੋਣਗੀਆਂ, ਚਲੇ ਜਾਈਏ। ਪਰ ਕੰਮ ਵਾਲੇ ਲੋਕਾਂ ਨੇ ਵੀ ਉਸ ਵੇਲੇ ਜਾਣਾ। ਬਹੁਤ ਸਾਰੇ ਲੋਕ ਡੇ ਟ੍ਰਿਪ ਕਰਦੇ ਆ ਐਕਚੁਅਲ 'ਚ ਵੈਨਕੂਵਰ ਦਾ, ਕਿਉਂਕਿ 5, 5.5 ਘੰਟੇ ਦੀ ਜਰਨੀ ਹੈ ਇੱਕ ਸਾਈਡ ਦੀ, 3 ਘੰਟੇ ਦਾ ਟਾਈਮ ਡਿਫਰੈਂਸ ਆ। ਸੋ ਤੁਸੀਂ ਇੱਥੋਂ ਜਾਂਦੇ ਹੋ ਅਤੇ ਹੁਣ ਜਿਵੇਂ ਅਸੀਂ 6:30 ਵਜੇ ਹੋਣੇ ਇਸ ਵੇਲੇ ਅਤੇ ਅਸੀਂ ਏਅਰਪੋਰਟ 'ਤੇ ਹੈਗੇ ਹਾਂ, ਤਾਂ ਤੁਸੀਂ ਹੁਣ ਇੱਥੋਂ ਜਦੋਂ ਜਾਣਾ ਜਾਂ 7 ਵਜੇ ਹੋਣੇ ਆਈ ਤਾਂ ਤੁਸੀਂ ਸਿੱਧਾ ਹੀ ਉੱਥੇ ਟਾਈਮਲੀ ਪਹੁੰਚ ਜਾਣਾ।
ਇੱਕ ਕਲਾਕਾਰ ਦਾ ਫਰਜ਼ ਬਣਦਾ ਕਿ ਦੂਜੇ ਕਲਾਕਾਰ ਦੀ ਤਾਰੀਫ ਕੀਤੀ ਜਾਵੇ। ਮੈਂ ਇਹਦੇ ਕੋਲ ਖੜ੍ਹਾ ਸੀ, ਮੈਂ ਇਹਨੂੰ ਬਹੁਤ ਐਪਰੀਸ਼ੀਏਟ ਕੀਤਾ, ਇਹਨੇ ਬਹੁਤ ਸੋਹਣਾ ਮਿਊਜ਼ਿਕ ਵਜਾਇਆ। ਮੈਂ ਇਹਦਾ ਨਾਮ ਵੀ ਪੁੱਛਿਆ, ਮੈਂ ਇਹਨੂੰ ਪੁੱਛ ਕੇ ਰਿਕਾਰਡ ਕੀਤਾ। ਮੈਂ ਕਿਹਾ ਮੈਂ ਤੇਰਾ ਰਿਕਾਰਡ ਕਰ ਲਾਂ ਵੀ ਤੂੰ ਕੋਈ ਤੈਨੂੰ ਪ੍ਰੋਬਲਮ ਤਾਂ ਨਹੀਂ? ਕਹਿੰਦਾ ਨਹੀਂ, ਕੋਈ problem. So I don't know, but anyway, ਆਹ ਬੜੀ ਵਧੀਆ ਚੀਜ਼ ਹੈ ਗੁੱਡ ਐਕਸਪ੍ਰੈਸ, ਹੈ ਨਾ। ਅਤੇ ਮੈਂ ਨਹੀਂ ਉਦੋਂ ਗਿਆ ਕਿਉਂਕਿ ਮੈਂ ਕੌਫੀ ਲੈਣ ਜਾਣਾ ਸੀ ਅਤੇ ਪਹਿਲਾਂ ਲਾਈਨ ਅਪ ਲੱਗੀ ਸੀ, ਮੈਂ ਇੱਧਰ ਨੂੰ ਆ ਗਿਆ, ਇਹਦੇ ਕੋਲ ਖੜ੍ਹ ਗਿਆ। ਫਿਰ ਮੈਂ ਕਿਹਾ ਚੱਲ ਮੈਂ ਕੌਫੀ ਲੈ ਲਾਂ ਯਾਰ, ਫਿਰ ਮੈਂ ਅੰਦਰ ਨਹੀਂ ਗਿਆ। ਬਟ ਇਹ ਮੈਨੂੰ, ਮੈਂ ਇਹਦੇ ਬਾਰੇ ਰੀਡ ਜਿਹਾ ਕੀਤਾ ਸੀ ਵੀ ਪਹਿਲਾਂ ਟੈਪ ਕਰੋ ਆਪਦਾ ਕਾਰਡ, ਫਿਰ ਤੁਸੀਂ ਅੰਦਰ ਜਾਓ, ਫਿਰ ਤੁਸੀਂ ਉੱਥੋਂ ਜੋ ਬਾਏ ਕਰੋਗੇ I think ਉਹਨੂੰ ਸਕੈਨ ਕਰੋ, ਫਿਰ ਉਨੇ ਪੈਸੇ ਚਾਰਜ ਕਰੂਗਾ, ਕੋਈ ਇੱਦਾਂ ਸਿਸਟਮ ਸੀਗਾ। ਬਟ ਦੇਖ ਲਓ ਲੇਬਰ ਘੱਟ ਰਹੀ ਹੈ, ਹਰ ਜਗ੍ਹਾ 'ਤੇ ਆਟੋਮੈਟਿਡ ਸਿਸਟਮ ਆ ਰਿਹਾ ਹੁਣ। ਟਰੂਡੋ ਹੁਣੀ ਕਹਿੰਦੇ ਵੀ ਕੰਮ ਲਿਆਵਾਂਗੇ। ਆਹ ਚੀਜ਼ਾਂ ਨੂੰ ਪਹਿਲਾਂ ਕਿਵੇਂ ਤੁਸੀਂ ਜਸਟੀਫਾਈ ਕਰੋਗੇ ਜਿੱਥੇ ਕੰਮ ਲੇਬਰ ਦੀ ਜਗ੍ਹਾ ਹੁਣ ਸਾਰਾ ਕੁਛ ਹੀ ਉਹ ਟੈਪ ਮਸ਼ੀਨ ਕਰਨ ਲੱਗ ਗਈ। ਅਜੇ ਮੈਂ ਇੰਜੋਏ ਜੇ ਕਰ ਰਿਹਾ ਸੀ ਵੀ ਉਹਨੂੰ, ਜਦ ਨੂੰ ਉੱਧਰੋਂ ਆਵਾਜ਼ ਆ ਗਈ, ਕਹਿੰਦੇ वैंकूवर जाने वाली सभी यात्रियों को निवेदन किया जाता है, कृपया करके अपनी टिकट लेकर आगे पहुंचे, क्योंकि आगे हमने आपको सीट गेट द्वार दिखाने का प्रोग्राम बना लिया है। ਸੋ ਬਸ ਫਿਰ ਸਾਨੂੰ ਗੇਟ ਦੁਆਰ ਦਿਖਾਤਾ, ਗੇਟ ਦੁਆਰ ਕੀ ਹੁੰਦਾ, ਤੇ ਅਸੀਂ ਚੱਲ ਪਏ। ਸੋ that's it. ਮਤਲਬ ਵੈਂਕੂਵਰ ਦਾ ਤਾਂ, ਟੋਰਾਂਟੋ ਦਾ ਤਾਂ ਇੰਨਾ ਕੁ ਸੀ ਏਅਰਪੋਰਟ। ਤੇ ਮੈਨੂੰ ਲੱਗਿਆ ਸੀ ਵੀ ਬਿਜ਼ਨਸ ਕਲਾਸ ਦੇਣਗੇ, ਮੈਂ ਕਿਹਾ ਬੜਾ ਇਸ਼ਾਰਾ ਹੈ ਬਿਜ਼ਨਸ ਕਲਾਸ ਨੂੰ ਮਾਰਿਆ, ਪਰ ਇਹਨਾਂ ਨੇ ਮੁੜ ਕੇ ਗਾਂਹ ਜਾ ਕੇ ਪਿੱਛੇ ਹੀ ਜੇ ਬਿਠਾਤਾ ਸਭ ਤੋਂ। ਕਹਿੰਦੇ ਚੁੱਪ ਕਰਕੇ ਬਹਿ ਜਾਓ, ਜਹਾਜ਼ ਪਹਿਲੇ ਹੀ ਫੁੱਲ ਹੈ, ਤੇ ਚੱਲਣਾ ਚੱਲੋ, ਨਹੀਂ ਜਾਣਾ ਤਾਂ ਨਾ ਚਲੋ। ਸੋ ਬਹੁਤ ਫੁੱਲ ਪੈਕ ਫਲਾਈਟ ਸੀ ਤੇ ਵਧੀਆ ਫਲਾਈਟ ਸੀ ਯਾਰ। ਮੈਂ ਇਹ ਨਹੀਂ ਕਹਿ ਸਕਦਾ ਫਲਾਈਟ ਬੈਡ ਸੀ, ਟਰਬੂਲੈਂਸ ਨਹੀਂ ਹੋਈ, ਬਹੁਤ ਸਮੂਥ ਫਲਾਈਟ ਸੀ। ਕਦੇ ਕਦੇ ਬਹੁਤ ਜ਼ਿਆਦਾ ਹੁੰਦੀ ਹੈ, ਪਰ ਅੱਜ ਘੱਟ ਸੀ। ਬਸ ਫਿਰ ਮੈਂ ਉੱਡਦਿਆਂ ਸਾਰ ਹੀ ਜਹਾਜ਼ ਆਪਾਂ ਖੋਲ੍ਹ ਲਿਆ ਉਹਦਾ ਪਿਟਾਰਾ। ਮੈਂ ਨਾ ਇੱਕ ਵੀਡੀਓ ਬਣਾਈ ਸੀ ਪਿੱਛੇ YouTube 'ਤੇ, ਤੁਸੀਂ ਦੇਖੀ ਹੋਣੀ ਹੈ ਲਾਸ਼, ਨਹੀਂ ਦੇਖੀ ਤਾਂ ਜਾ ਕੇ ਦੇਖਿਓ, ਉੱਪਰ ਰਾਈਟ ਸਾਈਡ ਤੇ ਉੱਪਰ ਟੈਗ ਵੀ ਪਾ ਦੂੰਗਾ ਇੱਥੇ। ਲਾਸ਼ ਇੱਕ ਛੋਟੀ ਜਿਹੀ ਕਹਾਣੀ ਸੀ ਜਿਹੜੀ 3 ਕੁ ਮਿੰਟ 'ਚ ਕੰਪਲੀਟ ਹੋ ਜਾਂਦੀ ਹੈ। ਆਪਦੇ ਆਪ ਦੇ ਵਿੱਚ ਇੱਕ ਮੁਕੰਮਲ ਕਹਾਣੀ ਹੈ, ਦੋ ਜਣਿਆਂ ਦੀ, ਦੋ ਕਰੈਕਟਰ ਗੱਲਾਂ ਬਾਤਾਂ ਕਰਦੇ ਆਪਸ 'ਚ ਨਾ। ਸੋ ਮੈਂ ਉਹਦੀ ਫਿਰ ਐਡੀਟਿੰਗ ਕਰਨ ਲੱਗ ਗਿਆ। ਮੈਂ ਕਿਹਾ ਯਾਰ ਵੀ ਜਦੋਂ ਟਾਈਮ ਹੈਗਾ ਤਾਂ ਐਡੀਟਿੰਗ ਕਰ ਲਓ। ਮੈਂ ਮੂਵੀ ਦੇਖ ਰਿਹਾ ਸੀ, ਇਹ ਸੀ ਕਿ I think Doom.
ਸੋ ਜਿੱਦਾਂ ਹੀ ਮੇਰੀ ਐਡੀਟਿੰਗ ਕੰਪਲੀਟ ਹੋਈ, ਮੇਰਾ ਮਿਊਜ਼ਿਕ ਪਾਰਟ ਰਹਿ ਗਿਆ ਸੀ, ਬਾਕੀ ਮੋਸਟਲੀ ਮੈਂ ਆਉਂਦੇ ਹੋਏ, ਮਤਲਬ ਜਾਂਦੇ ਹੋਏ, ਵੈਂਕੂਵਰ ਨੂੰ ਜਾਂਦੇ ਹੋਏ ਕਰ ਲਈ ਸੀ। ਨਾਲ ਹੀ ਜਹਾਜ਼ ਲੈਂਡ ਹੋ ਗਿਆ। ਸੋ ਆਪਾਂ ਇਸ ਵੇਲੇ ਪਹੁੰਚ ਗਏ ਜੀ ਸਿਟੀ ਬਿਊਟੀਫੁਲ ਵੈਂਕੂਵਰ, ਬ੍ਰਿਟਿਸ਼ ਕੋਲੰਬੀਆ ਦੀ ਬਿਹਤਰੀਨ ਖੂਬਸੂਰਤ ਸਿਟੀ ਦੇ ਏਅਰਪੋਰਟ ਦੇ ਉੱਤੇ। ਮੈਂ ਬਹੁਤ ਜ਼ਿਆਦਾ ਟਰੈਵਲ ਕਰਦਾ ਵੈਂਕੂਵਰ ਨੂੰ, ਸਾਡੇ ਨਾਨਕਿਆਂ ਕਰਕੇ, ਜਿਵੇਂ ਪਹਿਲਾਂ ਦੱਸਿਆ। ਸੋ ਮੈਨੂੰ ਵੈਨਕੂਵਰ ਦੀ ਵਾਈਬ ਬੜੀ ਵਧੀਆ ਲੱਗਦੀ। ਵੈਦਰ ਬਹੁਤ ਸੋਹਣਾ ਸੀ ਉੱਦਣ। ਉੱਦਣ ਮਤਲਬ ਮੈਨੂੰ ਪਤਾ ਕਿ ਲੋਕੀ ਕਹਿੰਦੇ ਵੀ ਵੈਨਕੂਵਰ ਬਹੁਤ ਮੀਂਹ ਪੈਂਦਾ, ਬਹੁਤ ਮੀਂਹ ਪੈਂਦਾ। ਮੇਰੀ ਕਿਸਮਤ ਕਹਿ ਲਓ ਜਾਂ ਮੇਰੇ ਨਾਲ ਇੱਦਾਂ ਹੁੰਦਾ ਕਹਿ ਲਓ, ਜਿੰਨੀ ਵਾਰੀ ਵੀ ਮੈਂ ਵੈਂਕੂਵਰ ਗਿਆ, ਮੈਂ ਨੋਰਮਲ ਜਿਹਾ ਜਿਵੇਂ ਮੀਂਹ ਪੈਂਦਾ ਉਵੇਂ ਨੋਰਮਲ ਜਿਹਾ ਮੀਂਹ ਪੈਂਦਾ ਦੇਖਿਆ, ਬਟ ਮੋਸਟਲੀ ਸਨੀ ਡੇਜ਼ ਦੇ ਵਿੱਚ ਹੀ ਮੈਂ ਵੈਂਕੂਵਰ ਗਿਆ। ਵੈਂਕੂਵਰ ਏਅਰਪੋਰਟ ਦੇ ਉੱਤੇ ਇੰਡੀਜੀਨੀਅਸ ਪੀਪਲ ਲਈ ਆ ਸਟੈਚੂ ਜਿਹਾ ਬਣਾਇਆ ਹੋਇਆ, ਜਿਹੜੇ ਇਹਨਾਂ ਦੇ ਰੈੱਡ ਇੰਡੀਅਨ, ਲਾਲ ਭਾਰਤੀ, ਆਪਣੇ ਲੋਕ ਕਹਿਣਗੇ ਲਾਲ ਭਾਰਤੀ ਜਿਹੜੇ ਨੇ, ਉਹਨਾਂ ਲਈ ਇਹ ਬਣਾਏ ਆ। ਵਧੀਆ ਸੋਹਣਾ ਏਅਰਪੋਰਟ, ਜਲਦੀ ਮੁੱਕ ਜਾਂਦਾ। ਟੋਰਾਂਟੋ ਦਾ ਬਹੁਤ ਵੱਡਾ ਏਅਰਪੋਰਟ ਹੈ, ਜਲਦੀ ਮੁੱਕ ਜਾਂਦਾ। ਮਤਲਬ ਤੁਸੀਂ ਫਲਾਈਟ 'ਚ ਉਤਰੋ ਤੇ ਰਾਈਟ ਅਵੇ ਤੁਸੀਂ ਐਗਜ਼ਿਟ ਡੋਰ 'ਤੇ ਹੀ ਹੋ। ਟੋਰਾਂਟੋ ਦਾ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਜਾ ਕੇ ਫਿਰ ਤੁਸੀਂ ਐਗਜ਼ਿਟ ਡੋਰ 'ਤੇ ਪਹੁੰਚਦੇ ਹੋ। ਉਨੀ ਵਾਕ ਕਰਨ ਦੀ ਲੋੜ ਨਹੀਂ ਪੈਂਦੀ ਜਿੰਨੀ ਆਪਣੇ ਪੈਂਦੀ ਹੈ। ਬਸ ਮੀਟਿੰਗ ਡਨ ਹੋਈ, ਫਿਰ ਉਹ ਮੈਨੂੰ ਵਾਪਸ ਏਅਰਪੋਰਟ ਛੱਡ ਗਏ। ਸੋ ਮੈਂ ਡਿਪਾਰਚਰ ਫਲਾਈਟ ਮੈਨੂੰ ਪਤਾ ਸੀ ਕਿੰਨੇ ਵਜੇ ਹੈ, ਅਤੇ ਮੈਂ ਜਾ ਕੇ ਫਿਰ ਬਹਿ ਗਿਆ। Early C, but being early on the airport is better than being late at the airport, ਹੈ ਨਾ। ਸੋ ਤਾਂ ਕਰਕੇ ਮੈਂ ਫਿਰ ਜਲਦੀ ਟਾਈਮ ਨਾਲ ਆ ਗਿਆ। ਖਾਧਾ ਪੀਤਾ ਹੋਇਆ ਸੀ, ਰੱਜੇ ਹੋਏ ਸੀ, ਕੋਈ ਖਾਣ ਪੀਣ ਨੂੰ ਵੀ ਨਾ ਜੀਅ ਕਰੇ। ਮੈਂ ਕਿਹਾ ਕੌਫੀ ਕੂਫੀ ਵਧੀਆ, ਬ੍ਰੈਕਫਾਸਟ ਸੀਗਾ ਤਾਂ ਉਹਦੇ 'ਚ, ਕਿਉਂਕਿ ਮੇਰੇ ਲਈ ਲੰਚ ਹੋ ਗਿਆ ਸੀ ਬਟ ਇੱਥੇ ਵਾਲਿਆਂ ਲਈ ਹਲੇ ਬ੍ਰੈਕਫਾਸਟ ਹੀ ਸੀ। ਸੋ ਮੈਂ ਬ੍ਰੈਕਫਾਸਟ ਕਰਕੇ ਆਪਣਾ ਨਿਕਲ ਗਿਆ। ਬਸ ਇੰਨਾ ਕੁ ਸਫ਼ਰ ਸੀ। ਵਾਪਸੀ ਦੇ ਉੱਤੇ ਮੈਂ ਥੋੜ੍ਹੀ ਹੋਰ ਐਡੀਟਿੰਗ ਕੀਤੀ, ਕੁਛ ਦੇਰ ਮੈਂ ਸੁੱਤਾ ਅਤੇ ਪਿੰਡ ਬਰੈਂਪਟਨ ਆ ਵੜੇ। Thank you for watching, keep watching. ਇਹ ਵਨ ਡੇ ਟ੍ਰਿਪ ਸੀ ਵੈਂਕੂਵਰ ਦਾ। ਅੱਗੇ ਵੀ ਮੈਂ ਕਿਤੇ ਨੇੜੇ ਤੇੜੇ ਜਾਊਂਗਾ, ਕਿਤੇ ਦੂਰ ਇੱਧਰ ਉੱਧਰ ਹੋਵਾਂਗੇ, ਤੁਹਾਨੂੰ ਨਾਲ ਨਾਲ ਮਾੜਾ ਮੋਟਾ ਦਿਖਾਉਂਦੇ ਰਹਾਂਗੇ।
Stay tune. ਇਹ ਮੈਂ ਨਾ ਮੇਰੇ ਜਿਵੇਂ ਬਿਗਨਿੰਗਸ ਨੇ, ਮੈਂ ਸ਼ੁਰੂ ਕਰ ਰਿਹਾ ਹਾਂ, ਹੌਲੀ ਹੌਲੀ ਮੈਂ ਇਹਦੇ 'ਚ ਬਹੁਤ ਇੰਪਰੂਵ ਕਰੂੰਗਾ। ਬਟ ਜੇ ਤੁਹਾਡੇ ਕੋਲ ਕੋਈ ਸੁਜੈਸ਼ਨ ਹੈ ਤਾਂ ਜ਼ਰੂਰ ਪੋਸਟ ਕਰਿਓ ਤੇ ਮੈਂ ਉਹਨੂੰ ਅਗਲੀ ਵਾਰੀ ਵਧੀਆ ਕਰਨ ਦੀ ਕੋਸ਼ਿਸ਼ ਕਰੂੰਗਾ। Thank you for watching. Subscribe ਕਰ ਲਿਓ, ਲਾਈਕ ਕਰ ਲਿਓ, ਕਮੈਂਟ ਵੀ ਮਾਰ ਦਿਓ ਤੇ ਬਸ ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਛੱਤਣਾ ਸੀ ਕੋਠਾ, ਛੱਤ ਲਈ ਸਵਾਤ। ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ ਅਗਲੇ ਸ਼ਹਿਰ, ਅਗਲੀ ਜਗ੍ਹਾ, ਅਗਲੀ ਗਲੀ।